ਹੁਣ ਛੇਵੇਂ ਪਾਤਸ਼ਾਹ ਦੇ ਘਰ ਦੇ ਵਿੱਚ ਵੀ ਚੜ੍ਹਦੀ ਜਵਾਨੀ, ਜਵਾਨੀ ਦੀ ਦਹਲੀਜ਼ ਦੇ ਉੱਪਰ ਪੈਰ ਧਰ ਰਹੇ ਪੁੱਤਰ ਦੀ ਮੌਤ ਹੋਈ ਹੈ, ਬਾਬਾ ਅਟਲ ਜੀ ਦੀ। ਪਰ ਜਦੋਂ ਉਸ ਪੁੱਤਰ ਦੀ ਮੌਤ ਦੀ ਮਾਤਮ ਪੁਰਸ਼ੀ ਕਰਨ ਦੇ ਵਾਸਤੇ ਗੁਰਦੇਵ ਪਾਤਸ਼ਾਹ ਦੇ ਸਾਂਢੂ ਭਾਈ ਸਾਈਂ ਦਾਸ ਡਰੋਲੀ ਤੋਂ ਆਏ ਨੇ ਤੇ ਵੇਖ ਕੇ ਹੈਰਾਨ ਰਹਿ ਗਏ। ਕੋਈ ਸ਼ੋਕ ਨਹੀਂ, ਕੋਈ ਵੈਣ ਨਹੀਂ, ਕੋਈ ਵਿਰਲਾਪ ਨਹੀਂ। ਜਿਹੜੀ ਰੋਜ਼ ਦੀ ਨਿਤਾ ਪ੍ਰਤੀ ਦੀ ਕਾਰ ਸੀ ਗੁਰੂ ਘਰ ਦੇ ਵਿੱਚ, ਉਹ ਲਗਾਤਾਰ ਹੋ ਰਹੀ ਹੈ। ਘਰ ਦੇ ਵਿੱਚ ਪੁੱਤਰ ਦੀ ਮੌਤ ਹੋਈ ਹੈ ਬਾਬਾ ਅਟਲ ਰਾਏ ਦੀ। ਗੁਰੂ ਸਾਹਿਬ ਰੋਜ਼ ਸੰਗਤ ਦੇ ਨਾਲ ਮਿਲ ਕੇ ਸੰਗਤੀ ਨਿਤਨੇਮ ਵੀ ਕਰਦੇ ਨੇ, ਰੋਜ਼ ਗੁਰਬਾਣੀ ਦੀ ਕਥਾ ਵੀ ਕਰਦੇ ਨੇ। ਜੋ ਰੋਜ਼ ਦੀ ਨਿਤਾ ਪ੍ਰਤੀ ਦੀ ਕਿਰਿਆ ਸੀ, ਉਹ ਲਗਾਤਾਰ ਹੋ ਰਹੀ ਹੈ। ਸਾਈਂ ਦਾਸ ਹੈਰਾਨ ਹੋਇਆ। ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋਇਆ ਕਿ ਗੁਰੂ ਸਾਹਿਬ ਦੇ ਮਨ ਦੇ ਵਿੱਚ ਪੁੱਤਰ ਦੀ ਮੌਤ ਦਾ ਕੋਈ ਸ਼ੋਕ ਨਹੀਂ। ਰਿਹਾ ਨਾ ਗਿਆ, ਕੋਲ ਆ ਕੇ ਬੈਠਾ ਤੇ ਸਵਾਲ ਕਰ ਹੀ ਦਿੱਤਾ, ਪਾਤਸ਼ਾਹ, ਘਰ ਦੇ ਵਿੱਚ ਪੁੱਤਰ ਦੀ ਮੌਤ ਹੋਈ ਹੈ, ਤੁਹਾਡੇ ਚਿਹਰੇ ਤੇ ਰੰਚਕ ਮਾਤਰ ਵੀ ਕਿਤੇ ਅਫਸੋਸ ਦਾ ਚਿੰਨ੍ਹ ਨਹੀਂ। ਤੁਸੀਂ ਉਸੇ ਤਰ੍ਹਾਂ ਨਿਤਾ ਪ੍ਰਤੀ ਸੰਗਤਾਂ ਨੂੰ ਉਪਦੇਸ਼ ਦੇ ਰਹੇ ਹੋ, ਪੁੱਤਰ ਦੀ ਮੌਤ ਦਾ ਕੋਈ ਦੁੱਖ ਨਹੀਂ। ਪਾਤਸ਼ਾਹ ਨੇ ਬੜਾ ਪਿਆਰਾ ਕੌਤਕ ਕੀਤਾ ਹੈ। ਆਪਣੀ ਸ਼ਮਸ਼ੀਰ ਦੇ ਮਿਆਨ ਦੇ ਨਾਲ ਜ਼ਮੀਨ ਦੇ ਉੱਪਰ ਇੱਕ ਲਕੀਰ ਖਿੱਚ ਦਿੱਤੀ। ਕਹਿੰਦੇ, ਸਾਈਂ ਦਾਸ, ਮੈਂ ਜ਼ਮੀਨ ਦੇ ਉੱਪਰ ਇੱਕ ਲਕੀਰ ਖਿੱਚੀ ਹੈ, ਤੈਨੂੰ ਕੋਈ ਖੁਸ਼ੀ ਹੋਈ ਹੈ? ਕਹਿੰਦਾ, ਪਾਤਸ਼ਾਹ, ਖੁਸ਼ੀ ਕਾਹਦੀ ਹੋਣੀ ਹੈ? ਤੁਸੀਂ ਲਕੀਰ ਖਿੱਚੀ, ਤੁਹਾਡੀ ਇੱਛਾ। ਪਾਤਸ਼ਾਹ ਨੇ ਪੈਰ ਮਾਰ ਕੇ ਲਕੀਰ ਮਿਟਾ ਦਿੱਤੀ। ਕਹਿੰਦੇ, ਸਾਈਂ ਦਾਸ, ਮੈਂ ਉਸ ਲਕੀਰ ਨੂੰ ਮਿਟਾ ਦਿੱਤਾ, ਤੈਨੂੰ ਕੋਈ ਦੁੱਖ ਹੋਇਆ? ਕਹਿੰਦਾ, ਪਾਤਸ਼ਾਹ, ਤੁਸੀਂ ਲਕੀਰ ਨੂੰ ਖਿੱਚਿਆ ਸੀ, ਤੁਸੀਂ ਮਿਟਾ ਦਿੱਤਾ, ਮੈਨੂੰ ਦੁੱਖ, ਮੈਨੂੰ ਅਫਸੋਸ ਕਾਹਦਾ? ਕਹਿੰਦੇ, ਬਸ ਇਹੀ ਤੇ ਪ੍ਰਮਾਤਮਾ ਦੀ ਰਜ਼ਾ ਹੈ। ਮੇਰੇ ਘਰ ਪੁੱਤਰ ਜਿਹੜਾ ਸੀ, ਉਹ ਪ੍ਰਮਾਤਮਾ ਦੀ ਪੈਦਾ ਕੀਤੀ ਲਕੀਰ ਸੀ, ਉਹਦੀ ਰਜ਼ਾ 'ਚ ਪੈਦਾ ਹੋਈ, ਉਹਦੀ ਰਜ਼ਾ 'ਚ ਮਿਟ ਗਈ, ਅਫਸੋਸ ਕਿਸ ਚੀਜ਼ ਦਾ? ਜਿਸ ਦੀ ਵਤ ਸੀ, ਉਸ ਨੂੰ ਸੌਂਪ ਦਿੱਤੀ ਗਈ। ਸੋ ਗੁਰਦੇਵ ਪਾਤਸ਼ਾਹ ਨੇ ਕਿੱਡਾ ਵੱਡਾ ਜ਼ਿੰਦਗੀ ਦਾ ਸਿਧਾਂਤ ਸਾਨੂੰ ਇੱਕ ਲਕੀਰ ਖਿੱਚ ਕੇ ਸਮਝਾ ਦਿੱਤਾ ਕਿ ਇਨਸਾਨ ਜਿਹੜਾ ਹੈ, ਪ੍ਰਮਾਤਮਾ ਦੀ ਪੈਦਾ ਕੀਤੀ ਹੋਈ ਇੱਕ ਲਕੀਰ ਹੈ ਤੇ ਜਦੋਂ ਉਹ ਪ੍ਰਮਾਤਮਾ ਚਾਹਵੇ ਮਿਟਾ ਸਕਦਾ ਹੈ। ਗੁਰਦੇਵ ਪਾਤਸ਼ਾਹ ਨੇ ਜ਼ਿੰਦਗੀ ਦੇ ਜਿਹੜੇ ਸੂਖਮ ਭੇਦ ਨੇ, ਉਹਨਾਂ ਨੂੰ ਸਾਡੇ ਸਾਹਮਣੇ ਇੰਜ ਖੋਲ੍ਹਿਆ ਹੈ। ਮੈਂ ਸੋਚਦਾ ਜੇਕਰ ਕੋਈ ਅੱਜ ਦਾ ਵੀ ਵਿਗਿਆਨੀ ਹੋਵੇ ਨਾ, ਕੋਈ ਆਪਣੇ ਆਪ ਨੂੰ ਜਿੰਨਾ ਮਰਜ਼ੀ ਫਿਲਾਸਫਰ, ਦਾਨਿਸ਼ਮੰਦ, ਰੌਸ਼ਨ ਦਿਮਾਗ, ਕਥਾਵਾਚਕ ਜੋ ਵੀ ਸਮਝਦਾ ਹੋਵੇ, ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਮਝਾਇਆ, ਸਾਨੂੰ ਸਮਝਾ ਨਹੀਂ ਸਕਦਾ। ਅਕਸਰ ਅਸੀਂ ਵੇਖਦੇ ਹਾਂ, ਜੇ ਮੈਂ ਤੁਹਾਡੇ ਨਾਲ ਇੱਕ ਬੜੀ ਅਹਿਮ ਗੱਲ ਸਾਂਝੀ ਕਰਾਂ ਕਿ ਹਿੰਦੁਸਤਾਨ ਦੇ ਵਿੱਚ ਬੱਚੇ ਅਗਵਾ ਹੁੰਦੇ ਨੇ, ਇਹਨਾਂ ਦੇ ਵਿੱਚੋਂ ਤਕਰੀਬਨ 1% ਤੋਂ ਘੱਟ ਬੱਚੇ ਨੇ ਜਿਹੜੇ ਮਾਂ-ਬਾਪ ਨੂੰ ਮਿਲਦੇ ਨੇ।
ਬਾਕੀ ਬੱਚੇ ਮਾਂ-ਬਾਪ ਨੂੰ ਨਹੀਂ ਮਿਲਦੇ। ਉਹ ਕਿੱਥੇ ਜਾਂਦੇ ਨੇ? ਅੱਖਾਂ ਕੱਢੀਆਂ ਜਾਂਦੀਆਂ ਨੇ, ਗੁਰਦੇ ਕੱਢੇ ਜਾਂਦੇ ਨੇ, ਜਿਗਰ ਕੱਢੇ ਜਾਂਦੇ ਨੇ, ਕਈਆਂ ਦੀ ਮੌਤ ਹੁੰਦੀ ਹੈ, ਕਈਆਂ ਨੂੰ ਭੀਖ ਮੰਗਣ ਤੇ ਲਗਾਇਆ ਜਾਂਦਾ ਹੈ। ਇਹ ਅੰਗਾਂ ਦਾ ਵਪਾਰ ਕਿਉਂ ਹੋ ਰਿਹਾ ਹੈ? ਕਿਉਂਕਿ ਸਾਡੇ ਸਮਾਜ ਦੇ ਵਿੱਚ ਆਪਣੀਆਂ ਬੁਰੀਆਂ ਅਨੈਤਿਕ ਕਰਮਾਂ ਕਰਕੇ ਇੱਕ ਅਮੀਰ ਵਰਗ ਬਿਮਾਰ ਹੈ। ਉਹਦੀਆਂ ਮੰਗਾਂ ਦੀ ਪੂਰਤੀ ਦੇ ਵਾਸਤੇ ਗਰੀਬਾਂ ਦੇ ਬੱਚੇ ਅਗਵਾ ਹੁੰਦੇ ਨੇ। ਤੇ ਅਕਸਰ ਅਸੀਂ ਵੇਖਦੇ ਹਾਂ ਕਿ ਜਿਹੜੇ ਦਿਸਦੇ ਅੰਗ ਨੇ ਉਹ ਵਿਕਦੇ ਨੇ, ਪਰ ਗੁਰੂ ਪਾਤਸ਼ਾਹ ਕਹਿੰਦੇ ਇੱਕ ਅੰਗ ਮੈਂ ਖਰੀਦਣਾ ਚਾਹੁੰਦਾ ਜਿਹੜਾ ਦਿਸਦਾ ਨਹੀਂ। ਦੁਨੀਆ ਤੇ ਦਿਸਦੇ ਅੰਗਾਂ ਦਾ ਵਪਾਰ ਹੁੰਦਾ ਹੈ, ਤੇ ਪਾਤਸ਼ਾਹ ਕਹਿੰਦੇ ਜਿਹੜਾ ਅੰਗ ਮੈਂ ਖਰੀਦਣਾ ਚਾਹੁੰਦਾ ਉਹ ਨਜ਼ਰ ਨਹੀਂ ਆਉਂਦਾ। ਉਹ ਅੰਗ ਕਿਹੜਾ ਹੈ? ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੇ, ਮੈਂ ਤੋਂ ਮੋਲ ਮਹਿੰਗੀ ਲਈ ਜੀ ਸੱਟੇ। ਮਨ ਵੇਚਣਾ ਪੈਂਦਾ। ਮੌਤ ਹੁੰਦੀ ਹੈ ਜਦੋਂ ਕਿਸੇ ਦੀ, ਮੈਂ ਪੇਸ਼ੇ ਵਜੋਂ ਡਾਕਟਰ ਹਾਂ, ਅਸੀਂ ਪੋਸਟਮਾਰਟਮ ਕਰਦੇ ਹਾਂ, ਸਾਡੇ ਸਾਹਮਣੇ ਉਹਦੇ ਗੁਰਦੇ ਨੇ, ਫੇਫੜੇ ਨੇ, ਆਂਦਰਾਂ ਨੇ, ਜਿਗਰ ਹੈ, ਪਿੱਤੀ ਹੈ, ਤਿਲਾ ਹੈ, ਸਾਨੂੰ ਸਾਰੇ ਅੰਗ ਉਸਦੇ ਨਜ਼ਰ ਆਉਂਦੇ ਨੇ, ਮਨ ਕਿਤੇ ਨਜ਼ਰ ਨਹੀਂ ਆਉਂਦਾ। ਤੇ ਸਾਰੀ ਜ਼ਿੰਦਗੀ ਮਨ ਤੇ ਲੰਘ ਜਾਂਦੀ ਹੈ। ਅੱਜ ਮਨ ਕਰਦਾ ਹੈ ਸੰਗਤ 'ਚ ਬੈਠਾ ਜਾਵੇ, ਅੱਜ ਮਨ ਕਰਦਾ ਹੈ ਸਵੇਰੇ ਉੱਠਿਆ ਜਾਵੇ, ਅੱਜ ਮਨ ਕਰਦਾ ਨਾ ਉੱਠਿਆ ਜਾਵੇ, ਅੱਜ ਮਨ ਕਰਦਾ ਰੋਟੀ ਖਾਧੀ ਜਾਵੇ, ਅੱਜ ਮਨ ਕਰਦਾ ਨਾ ਖਾਧੀ ਜਾਵੇ। ਸਾਡੇ ਜ਼ਿੰਦਗੀ ਦੇ ਜਿੰਨੇ ਵੀ ਸੰਕਲਪ ਤੇ ਵਿਕਲਪ ਨੇ ਉਹ ਸਾਰੇ ਮਨ ਦੇ ਉੱਪਰ ਨੇ, ਤੇ ਅਜੇ ਤੱਕ ਦੁਨੀਆ ਦਾ ਕੋਈ ਡਾਕਟਰ ਮਨ ਨਹੀਂ ਵੇਖ ਸਕਿਆ। ਤੇ ਇਸੇ ਕਰਕੇ ਅਸੀਂ ਇੱਕ ਬੜਾ ਵੱਡਾ ਝੂਠ ਬੋਲਣਾ ਸ਼ੁਰੂ ਕਰ ਦਿੰਨੇ ਆ, ਜੀ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਅਸੀਂ ਤੇ ਮਨ ਕਰਕੇ ਸਿੱਖ ਆ ਵੀ ਕੋਈ ਐਸਾ ਥਰਮਾਮੀਟਰ ਨਹੀਂ ਜਿਹਦੇ ਨਾਲ ਮਨ ਦੀ ਅਵਸਥਾ ਨੂੰ ਵੇਖਿਆ ਜਾਵੇ, ਕਿਉਂਕਿ ਮਨ ਨੂੰ ਹੀ ਨਹੀਂ ਵੇਖਿਆ ਜਾ ਸਕਦਾ। ਫਿਰ ਮਨ ਹੈ ਕੀ? ਗੁਰੂ ਪਾਤਸ਼ਾਹ ਨੂੰ ਪੁੱਛੀਏ। ਪਾਤਸ਼ਾਹ ਕਹਿੰਦੇ ਇਹ ਨਜ਼ਰ ਨਹੀਂ ਆ ਸਕੇਗਾ, ਇਸ ਨੂੰ ਪਛਾਣਨਾ ਪਵੇਗਾ, ਕਿਉਂਕਿ ਪਾਤਸ਼ਾਹ ਕਹਿੰਦੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇ ਹੁਣ ਪਾਤਸ਼ਾਹ ਨੂੰ ਪੁੱਛੀਏ ਨਜ਼ਰ ਤਾਂ ਨਹੀਂ ਆਉਂਦਾ, ਤੁਸੀਂ ਕਹਿੰਦੇ ਹੋ ਪਛਾਣਨਾ ਪੈਣਾ, ਪਛਾਣੀਏ ਕਿਵੇਂ? ਤੇ ਪਾਤਸ਼ਾਹ ਕਹਿੰਦੇ ਇੱਕ ਹੀ ਤਰੀਕਾ ਹੈ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਮਨ ਜੋਤ ਸਰੂਪ ਹੈ, ਬਾਣੀ ਸਤ ਸਰੂਪ ਹੈ। ਜਿਸ ਦਿਨ ਤੁਹਾਡਾ ਜੋਤ ਸਰੂਪ ਮਨ ਸਤ ਸਰੂਪ ਦੇ ਨਾਲ ਜੁੜ ਗਿਆ ਨਾ, ਉਸ ਦਿਨ ਸਾਨੂੰ ਸੋਝੀ ਪੈ ਜਾਣੀ ਹੈ ਕਿ ਮਨ ਗੁਰੂ ਦੇ ਅੱਗੇ ਅਰਪਿਤ ਕਰਨਾ ਪੈਣਾ। ਮਨ ਵੇਚੇ ਸਤਿਗੁਰ ਕੇ ਪਾਸ। ਇੱਕ ਪੰਡਿਤ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਕੋਲ ਆ ਗਿਆ। ਪਾਤਸ਼ਾਹ, ਜਿਹੜੀ ਤੁਸੀਂ ਪਹਿਲੇ ਜਾਮੇ ਦੇ ਵਿੱਚ, ਦੂਜੇ ਜਾਮੇ ਦੇ ਵਿੱਚ, ਤੀਜੇ ਚ, ਚੌਥੇ ਚ, ਪੰਜਵੇਂ ਦੇ ਵਿੱਚ ਜਿਹੜੀ ਤੁਸੀਂ ਬਾਣੀ ਉਚਾਰੀ ਹੈ, ਉਸ ਬਾਣੀ ਦੇ ਵਿੱਚ ਇਹ ਤੁਸੀਂ ਕਿਹਾ ਹੈ ਕਿ ਮਨੁੱਖ ਦੇ ਸਰੀਰ ਦੇ ਅੰਦਰ ਬ੍ਰਹਮ ਦਾ ਨਿਵਾਸ ਹੈ, ਪਰ ਉਹ ਬ੍ਰਹਮ ਸਾਨੂੰ ਨਜ਼ਰ ਕਿਉਂ ਨਹੀਂ ਆਉਂਦਾ?
ਬੜਾ ਅਹਿਮ ਸਵਾਲ ਹੈ। ਪੰਡਤ ਆ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਸਵਾਲ ਕਰਦਾ ਹੈ ਕਿ ਤੁਹਾਡੀ ਪਹਿਲੇ ਜਾਮਿਆਂ ਦੇ ਵਿੱਚ ਉਚਾਰੀ ਬਾਣੀ ਦੇ ਵਿੱਚ ਇਹ ਗੱਲ ਬਾਰ-ਬਾਰ ਆਉਂਦੀ ਹੈ ਕਿ ਇਸ ਕਾਇਆ ਦੇ ਅੰਦਰ ਬ੍ਰਹਮ ਦਾ ਨਿਵਾਸ ਹੈ, ਫਿਰ ਉਹ ਪ੍ਰਮਾਤਮਾ ਨਜ਼ਰ ਕਿਉਂ ਨਹੀਂ ਆਉਂਦਾ? ਪਾਤਸ਼ਾਹ ਨੇ ਇੱਕ ਬੜਾ ਪਿਆਰਾ ਕੌਤਕ ਕੀਤਾ। ਕਹਿੰਦੇ, ਪੰਡਤ ਜੀ, ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ, ਸ਼ਾਮ ਹੋ ਲੈਣ ਦਿਓ। ਜਦੋਂ ਸ਼ਾਮਾਂ ਪੈ ਗਈਆਂ, ਕੁਦਰਤੀ ਜਦੋਂ ਕਿਸੇ ਨੂੰ ਐਵੇਂ ਦਾ ਜਵਾਬ ਮਿਲੇ, ਮਨ ਦੇ ਵਿੱਚ ਕਿਉਰਿਓਸਿਟੀ, ਉਤਸੁਕਤਾ ਵੱਧ ਜਾਂਦੀ ਹੈ ਕਿ ਸ਼ਾਮ ਨੂੰ ਗੁਰੂ ਸਾਹਿਬ ਨੇ ਪਤਾ ਨਹੀਂ ਕਿਹੜਾ ਜਵਾਬ ਦੇਣਾ ਹੈ। ਬੜੀਆਂ ਔਖੀਆਂ ਸ਼ਾਮਾਂ ਲੰਘੀਆਂ। ਜਦੋਂ ਸ਼ਾਮਾਂ ਪਈਆਂ ਤੇ ਫਿਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਪਾਤਸ਼ਾਹ, ਮੈਂ ਇੱਕ ਸਵਾਲ ਕੀਤਾ ਸੀ ਕਿ ਜੇਕਰ ਪਰਮਾਤਮਾ ਮਨੁੱਖ ਦੇ ਵਿੱਚ ਵਸਦਾ, ਨਜ਼ਰ ਕਿਉਂ ਨਹੀਂ ਆਉਂਦਾ? ਤੁਸੀਂ ਕਿਹਾ ਸੀ ਸ਼ਾਮਾਂ ਨੂੰ ਜਵਾਬ ਦੇਵਾਂਗਾ, ਸ਼ਾਮਾਂ ਪੈ ਗਈਆਂ। ਪਾਤਸ਼ਾਹ ਕਹਿੰਦੇ, ਹਨੇਰਾ ਹੋ ਲੈਣ ਦੇ। ਬਾਹਰ ਚਲਾ ਗਿਆ, ਹਨੇਰਾ ਹੋਇਆ, ਫਿਰ ਅੰਦਰ ਆ ਗਿਆ। ਪਾਤਸ਼ਾਹ, ਸਵਾਲ ਦਾ ਜਵਾਬ ਦਿਓ। ਪਾਤਸ਼ਾਹ ਕਹਿੰਦੇ, ਤਾਰੇ ਚੜ੍ਹ ਲੈਣ ਦੇ। ਫਿਰ ਬਾਹਰ ਚਲਾ ਗਿਆ। ਬੜਾ ਔਖਾ ਸਮਾਂ ਲੰਘ ਰਿਹਾ। ਜਦੋਂ ਤਾਰੇ ਵੀ ਚੜ੍ਹ ਗਏ, ਫਿਰ ਅੰਦਰ ਆ ਗਿਆ। ਪਾਤਸ਼ਾਹ, ਤੁਸੀਂ ਕਿਹਾ ਸੀ ਤਾਰੇ ਚੜ੍ਹਨਗੇ ਫਿਰ ਸਵਾਲ ਦਾ ਜਵਾਬ ਦਵਾਂਗਾ। ਪਾਤਸ਼ਾਹ ਕਹਿੰਦੇ, ਚੰਦਰਮਾ ਚੜ੍ਹ ਲੈਣ ਦੇ। ਜਦੋਂ ਅਸਮਾਨ ਦੇ ਵਿੱਚ ਚੰਦਰਮਾ ਚੜ੍ਹ ਜਾਵੇਗਾ ਨਾ, ਫਿਰ ਮੈਂ ਤੇਰੇ ਸਵਾਲ ਦਾ ਜਵਾਬ ਦਵਾਂਗਾ। ਚੰਦਰਮਾ ਵੀ ਚੜ੍ਹ ਗਿਆ, ਆ ਗਿਆ ਗੁਰੂ ਦੇ ਚਰਨਾਂ ਦੇ ਵਿੱਚ। ਪਾਤਸ਼ਾਹ, ਬਾਹਰ ਆ ਕੇ ਵੇਖੋ, ਹੁਣ ਤਾਂ ਚੰਦਰਮਾ ਵੀ ਅਸਮਾਨ ਤੇ ਚੜ੍ਹ ਗਿਆ ਹੈ, ਮੇਰੇ ਸਵਾਲ ਦਾ ਜਵਾਬ ਤੇ ਦੇ ਦਿਓ। ਪਾਤਸ਼ਾਹ ਨੇ ਹੱਥ ਤੋਂ ਫੜਿਆ ਤੇ ਬਾਹਰ ਬਾਗ ਦੇ ਵਿੱਚ ਲੈ ਗਏ ਤੇ ਬਿਧੀ ਚੰਦ ਨੂੰ ਆਵਾਜ਼ ਮਾਰੀ। ਕਹਿੰਦੇ, ਬਿਧੀ ਚੰਦ, ਦੋ ਘੜੇ ਲੈ ਕੇ ਆਓ। ਬਿਧੀ ਚੰਦ ਦੋ ਘੜੇ ਲੈ ਕੇ ਆਇਆ ਤੇ ਪਾਤਸ਼ਾਹ ਨੇ ਬਿਧੀ ਚੰਦ ਨੂੰ ਕਿਹਾ, ਇਹਨਾਂ ਦੋਵਾਂ ਘੜਿਆਂ ਦੇ ਵਿੱਚ ਪਾਣੀ ਪਾ ਦਿਓ। ਦੋਵੇਂ ਘੜੇ ਪਾਣੀ ਦੇ ਨਾਲ ਭਰ ਦਿੱਤੇ। ਤੇ ਹੁਣ ਪਾਤਸ਼ਾਹ ਨੇ ਪੰਡਤ ਜੀ ਨੂੰ ਕਿਹਾ, ਪੰਡਤ ਜੀ, ਇੱਕ ਘੜੇ ਦੇ ਵਿੱਚ ਮਿੱਟੀ ਪਾ ਕੇ ਪੂਰੀ ਤਰ੍ਹਾਂ ਦੇ ਨਾਲ ਘੋਲ ਦਿਓ। ਪੰਡਤ ਜੀ ਨੇ ਇੱਕ ਘੜੇ 'ਚ ਮਿੱਟੀ ਪਾਈ ਔਰ ਪੂਰੀ ਘੋਲ ਦਿੱਤੀ। ਇਹ ਪ੍ਰਮਾਣ ਵੇਖਿਓ ਕਿੰਨਾ ਪਿਆਰਾ ਦਿੱਤਾ ਗੁਰੂ ਸਾਹਿਬ ਨੇ। ਘੜੇ ਦੇ ਵਿੱਚ ਪੂਰੀ ਮਿੱਟੀ ਘੋਲ ਦਿੱਤੀ। ਤੇ ਹੁਣ ਪਾਤਸ਼ਾਹ ਜੀ ਨੇ ਪੰਡਤ ਨੂੰ ਲਾਗੇ ਖੜਾ ਕੀਤਾ। ਕਹਿੰਦੇ, ਪੰਡਤ ਜੀ, ਉੱਪਰ ਚੰਦਰਮਾ ਹੈ? ਕਹਿੰਦੇ, ਹੈ। ਘੜਾ ਹੈ? ਕਹਿੰਦੇ, ਹੈ। ਕਹਿੰਦੇ, ਘੜੇ 'ਚ ਪਾਣੀ ਹੈ? ਕਹਿੰਦਾ, ਹਾਂ ਪਾਤਸ਼ਾਹ, ਦੋਵਾਂ 'ਚ ਹੀ ਹੈ। ਕਹਿੰਦੇ, ਚੰਦਰਮਾ ਦਾ ਅਕਸ ਕਿਸ ਘੜੇ 'ਚ ਨਜ਼ਰ ਆ ਰਿਹਾ ਹੈ? ਕਹਿੰਦਾ, ਪਾਤਸ਼ਾਹ, ਜਿਹਦੇ 'ਚ ਪਾਣੀ ਸਾਫ਼ ਹੈ। ਪਾਤਸ਼ਾਹ ਕਹਿੰਦੇ, ਫਿਰ ਇਹੀ ਤੇ ਗੱਲ ਹੈ, ਪਰਮਾਤਮਾ ਵੀ ਹੈ, ਸਰੀਰ ਵੀ ਹੈ, ਆਤਮਾ ਵੀ ਹੈ, ਪਰ ਪਛਾਣ ਉਹ ਸਕਦਾ ਜਿਸ ਘੜੇ ਦੇ ਵਿੱਚ ਵਿਕਾਰਾਂ ਦੀ ਗੰਦਗੀ ਨਹੀਂ। ਤੁਹਾਡੇ ਜਿਹੜੇ ਕਾਇਆਂ ਦੇ ਘੜੇ ਨੇ, ਉਹ ਵਿਕਾਰਾਂ ਦੀ ਗੰਦਗੀ ਦੇ ਨਾਲ ਮੈਲੇ ਹੋ ਗਏ ਨੇ, ਤੁਸੀਂ ਉਸ ਦੀ ਪਛਾਣ ਨਹੀਂ ਕਰ ਪਾ ਰਹੇ। ਤੇ ਗੁਰੂ ਸਾਹਿਬ ਨੇ ਇੰਨੀ ਕੁ ਰਮਜ਼ ਦੇ ਵਿੱਚ ਇਹ ਗੱਲ ਸਮਝਾ ਦਿੱਤੀ। ਇੱਕ ਪੰਡਤ ਨੇ ਤਾਂ ਗੁਰੂ ਸਾਹਿਬ ਨੂੰ ਇੱਥੋਂ ਆ ਕੇ ਸਵਾਲ ਕਰ ਦਿੱਤਾ। ਉਹ ਸਵਾਲ ਬੜਾ ਅਹਿਮ ਹੈ। ਤੁਸੀਂ ਸੁਥਰੇ ਸ਼ਾਹ ਦਾ ਨਾਮ ਸੁਣਿਆ ਹੋਵੇਗਾ। ਇੱਕ ਫਾਰਸੀ ਦੀ ਕਿਤਾਬ ਹੈ ਤਾਰੀਖੇ ਸੁਥਰੇ ਸ਼ਾਹੀ, ਅਨਾਇਤੁੱਲਾ ਸਾਹਿਬ ਦੀ ਲਿਖੀ ਹੋਈ।
ਸੁਥਰੇ ਸਾਹਿਬ ਬੜਾ ਛੋਟਾ ਸੀ ਬੱਚਾ, ਜਦੋਂ ਇਹਦਾ ਜਨਮ ਹੋਇਆ ਨਾ, ਅੱਜ ਵੀ ਸਾਡੇ ਪਰਿਵਾਰਾਂ ਦੇ ਵਿੱਚੋਂ ਉਹ ਵਹਿਮ ਭਰਮ ਨਹੀਂ ਜਾਂਦੇ। ਜਨਮ ਲੈਂਦਿਆਂ ਉਹਦੇ ਮੂੰਹ ਦੇ ਵਿੱਚ ਦੰਦ ਸੀ। ਪੰਡਤਾਂ ਨੇ ਕਹਿ ਦਿੱਤਾ ਅਭਾਗਾ ਹੈ, ਮਾਂ-ਬਾਪ ਦੇ ਉੱਪਰ ਭਾਰੂ ਹੋਵੇਗਾ, ਬੱਚੇ ਨੂੰ ਬਾਹਰ ਸੁੱਟ ਦਿੱਤਾ। ਛੇਵੇਂ ਪਾਤਸ਼ਾਹ ਸ਼੍ਰੀਨਗਰ ਦੇ ਵਿੱਚ ਸੀ, ਬੱਚੇ ਨੂੰ ਚੁੱਕ ਕੇ ਲੈ ਕੇ ਆਏ। ਬੱਚਾ ਇਹਨਾਂ ਦੇ ਕੋਲ ਹੀ ਥੋੜੀ ਵੱਡੀ ਅਵਸਥਾ ਦੇ ਵਿੱਚ ਹੋਇਆ, 10ਵੇਂ ਪਾਤਸ਼ਾਹ ਤੱਕ ਹੋ ਰਿਹਾ ਹੈ ਤੇ ਉਹ ਬੜਾ ਸ਼ਰਾਰਤੀ ਸੁਭਾਅ ਦਾ ਸੀ, ਬਹੁਤ ਜ਼ਿਆਦਾ ਸ਼ਰਾਰਤੀ ਸੁਭਾਅ ਦਾ। ਇੱਕ ਦਿਨ ਛੇਵੇਂ ਪਾਤਸ਼ਾਹ ਬੈਠੇ ਨੇ ਤੇ ਉਹ ਸੁਥਰੇ ਸਾਹਿਬ ਇਹਨਾਂ ਦੇ ਪਿੱਛੇ ਬੈਠਾ। ਇੱਕ ਪੰਡਤ ਆ ਗਿਆ ਤੇ ਆ ਕੇ ਸਵਾਲ ਕਰਦਾ, ਕਹਿੰਦਾ ਪਾਤਸ਼ਾਹ, ਗੁਰੂ ਨਾਨਕ ਸਾਹਿਬ ਨੇ ਤੇ ਆਪਣੀ ਇਲਾਹੀ ਬਾਣੀ ਦੇ ਨਾਲ ਜਗਤ ਦੇ ਹਿਰਦੇ ਠਾਰ ਦਿੱਤੇ, ਤੁਸੀਂ ਤਲਵਾਰ ਕਿਉਂ ਚੁੱਕੀ ਹੈ? ਸਵਾਲ ਬੜਾ ਅਹਿਮ ਹੈ ਉਹਦਾ ਕਿ ਪਾਤਸ਼ਾਹ ਤੁਸੀਂ ਤਲਵਾਰ ਕਿਉਂ ਚੁੱਕੀ ਹੈ? ਜਦੋਂ ਪੰਡਤ ਇਹ ਸਵਾਲ ਕਰ ਰਿਹਾ ਸੀ ਤੇ ਇੱਥੇ ਜਿਹੜਾ ਪਿੱਛੇ ਬੈਠਾ ਸੁਥਰੇ ਸ਼ਾਹ ਸੀ ਨਾ, ਉਹਨੇ ਪੰਡਤ ਨੂੰ ਜ਼ਬਾਨ ਕੱਢ ਦਿੱਤੀ। ਤੇ ਪੰਡਤ ਥੋੜਾ ਗੁੱਸੇ ਦੇ ਵਿੱਚ ਆ ਕੇ ਕਹਿੰਦਾ, ਪਾਤਸ਼ਾਹ ਮੈਂ ਸਵਾਲ ਤੁਹਾਡੇ ਕੋਲ ਪੁੱਛ ਰਿਹਾ ਤੇ ਪਿੱਛੇ ਬੈਠਾ ਤੁਹਾਡੇ ਜਿਹੜਾ ਨੌਜਵਾਨ ਹੈ ਨਾ, ਉਹ ਮੈਨੂੰ ਜ਼ਬਾਨਾਂ ਕੱਢ ਰਿਹਾ। ਪਾਤਸ਼ਾਹ ਚੁੱਪ ਕਰ ਗਏ। ਉਹ ਫਿਰ ਕਹਿੰਦਾ, ਪਾਤਸ਼ਾਹ ਮੈਨੂੰ ਇਸ ਗੱਲ ਦਾ ਜਵਾਬ ਦਿਓ, ਤੁਸੀਂ ਤਲਵਾਰ ਕਿਉਂ ਚੁੱਕੀ ਹੈ? ਸੁਥਰੇ ਸ਼ਾਹ ਨੇ ਫਿਰ ਜ਼ਬਾਨ ਕੱਢ ਦਿੱਤੀ। ਪੰਡਤ ਫਿਰ ਕਹਿੰਦਾ, ਪਾਤਸ਼ਾਹ ਸਮਝਾਓ ਇਹਨੂੰ, ਮੈਂ ਆਪਣੇ ਸਵਾਲ ਦਾ ਜਵਾਬ ਮੰਗ ਰਿਹਾ, ਇਹ ਮੇਰਾ ਮਜ਼ਾਕ ਉਡਾ ਰਿਹਾ। ਪਾਤਸ਼ਾਹ ਕਹਿੰਦੇ ਫਿਰ ਸਵਾਲ ਕਰ। ਉਹ ਕਹਿੰਦਾ ਸਵਾਲ ਪਾਤਸ਼ਾਹ ਮੇਰੇ ਇਹੀ ਹੈ ਕਿ ਪਹਿਲੇ ਪਾਤਸ਼ਾਹ ਨੇ ਤੇ ਆਪਣੀ ਰੂਹਾਨੀ ਬਾਣੀ ਦੇ ਨਾਲ ਜਗਤ ਦੇ ਹਿਰਦਿਆਂ ਨੂੰ ਠਾਰਨ ਦਾ ਸੰਦੇਸ਼ ਦਿੱਤਾ, ਤੁਸੀਂ ਤਲਵਾਰ ਕਿਉਂ ਚੁੱਕੀ ਹੈ? ਸੁਥਰੇ ਸ਼ਾਹ ਨੇ ਪਿੱਛੋਂ ਫਿਰ ਜ਼ਬਾਨ ਕੱਢ ਦਿੱਤੀ ਤੇ ਪੰਡਤ ਨੇ ਡੰਡਾ ਫੜ ਲਿਆ। ਕਹਿੰਦਾ ਕਿ ਜੇਕਰ ਹੁਣ ਤੂੰ ਜ਼ਬਾਨ ਕੱਢੀ ਨਾ ਤੇ ਮੈਂ ਡੰਡਾ ਮਾਰੂੰਗਾ। ਤੇ ਪਾਤਸ਼ਾਹ ਕਹਿੰਦੇ ਇਹੀ ਤੇਰੇ ਸਵਾਲ ਦਾ ਜਵਾਬ ਹੈ, ਮੈਂ ਤਲਵਾਰ ਤਾਂ ਚੁੱਕੀ ਹੈ। ਇਹੀ ਤੇਰੇ ਸਵਾਲ ਦਾ ਜਵਾਬ ਹੈ ਕਿ ਤੈਨੂੰ ਤਾਂ ਥੋੜਾ ਜਿਹਾ ਉਸਨੇ ਤੰਗ ਕੀਤਾ ਤੇ ਤੂੰ ਡੰਡਾ ਚੁੱਕਣ ਨੂੰ ਤਿਆਰ ਹੋ ਗਿਆ, ਤੇਰੀ ਸ਼ਾਂਤੀ, ਤੇਰਾ ਸ਼ਾਂਤੀ ਸਰੂਪ ਹੋਣ ਦਾ ਸਾਰਾ ਭਰਮ ਖਤਮ ਹੋ ਗਿਆ। ਤੇ ਮੇਰੇ ਬਾਪ ਨੂੰ ਤਾਂ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ, ਮੈਂ ਤਲਵਾਰ ਨਹੀਂ ਸੀ ਚੁੱਕਣੀ। ਮੇਰੇ ਬਾਪ ਨੂੰ ਤਾਂ ਤੱਤੀ ਤਵੀ ਤੇ ਬਿਠਾ ਕੇ ਤਸ਼ੱਦਦ ਕਰਕੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ, ਮੈਂ ਤਲਵਾਰ ਨਹੀਂ ਸੀ ਚੁੱਕਣੀ। ਸੋ ਛੇਵੇਂ ਪਾਤਸ਼ਾਹ ਦੀ ਇੱਕ ਹੋਰ ਬੜੀ ਅਹਿਮ ਗੱਲ, ਵਕਤ ਮੇਰਾ ਸਮਾਪਤ ਹੈ, 2 ਮਿੰਟਾਂ 'ਚ ਸਮਾਪਤ ਕਰਦਾ ਹਾਂ। ਛੇਵੇਂ ਪਾਤਸ਼ਾਹ ਦੀ ਇੱਕ ਬੜੀ ਅਹਿਮ ਗੱਲ ਹੈ, ਮੁਖਲਿਸ ਖਾਨ ਵੀ ਛੇਵੇਂ ਪਾਤਸ਼ਾਹ ਦੇ ਹੱਥੋਂ ਮਰਿਆ ਅੰਮ੍ਰਿਤਸਰ ਦੀ ਜੰਗ ਦੇ ਵਿੱਚ। ਉਸ ਤੋਂ ਬਾਅਦ ਕੁਤਬ ਖਾਨ ਵੀ ਛੇਵੇਂ ਪਾਤਸ਼ਾਹ ਦੇ ਹੱਥੋਂ ਮਰਿਆ ਕਰਤਾਰਪੁਰ ਦੀ ਜੰਗ ਦੇ ਵਿੱਚ। ਉਸ ਤੋਂ ਬਾਅਦ ਪੈਂਦੇ ਖਾਂ ਵੀ ਗੁਰੂ ਸਾਹਿਬ ਦੇ ਹੱਥੋਂ ਮਰਿਆ ਤੇ ਉਸ ਤੋਂ ਬਾਅਦ ਕਾਲੇ ਖਾਂ ਵੀ ਗੁਰੂ ਸਾਹਿਬ ਦੇ ਹੱਥੋਂ ਮਰਿਆ। ਪਰ ਇਹ ਚਾਰ ਹੀ ਜਰਨੈਲਾਂ ਦੀ ਜਦੋਂ ਮੈਂ ਜੰਗ ਪੜ੍ਹਦਾ ਹਾਂ, ਮੈਂ ਇਸ ਗੱਲ ਤੋਂ ਬੜਾ ਹੈਰਾਨ ਹੈ ਕਿ ਗੁਰੂ ਸਾਹਿਬ ਜਦੋਂ ਉਸ ਜਰਨੈਲ ਦੇ ਉੱਪਰ ਤੀਰ ਦਾ ਵਾਰ ਕਰਦੇ ਨੇ, ਜੇ ਉਹਦਾ ਘੋੜਾ ਜ਼ਖਮੀ ਹੋ ਕੇ ਜ਼ਮੀਨ ਤੇ ਡਿੱਗ ਪੈਂਦਾ ਤੇ ਪਾਤਸ਼ਾਹ ਆਪ ਘੋੜਾ ਛੱਡ ਦਿੰਦੇ ਨੇ।
ਜਦੋਂ ਦੁਸ਼ਮਣ ਦਾ ਘੋੜਾ ਮਾਰਿਆ ਜਾਂਦਾ ਹੈ, ਦੁਸ਼ਮਣ ਜੇ ਪੈਦਲ ਜੰਗ ਕਰਦਾ, ਇਹਨਾਂ ਚਾਰ ਹੀ ਜੰਗਾਂ ਦੇ ਵਿੱਚ ਦੁਸ਼ਮਣ ਦਾ ਜਦੋਂ ਘੋੜਾ ਮਰ ਜਾਂਦਾ ਹੈ, ਪਾਤਸ਼ਾਹ ਆਪ ਵੀ ਘੋੜੇ ਤੋਂ ਉਤਰ ਆਉਂਦੇ ਨੇ ਕਿ ਨਹੀਂ, ਲੜਾਈ ਬਰਾਬਰ ਦੀ ਲੜਨੀ ਹੈ। ਤੇ ਇੱਕ ਕਾਲੇ ਖਾਨ ਦੀ ਜੰਗ ਦਾ ਜਿਹੜਾ ਵਾਕਿਆ ਮੁਹਸਿਨ ਫਾਨੀ ਨੇ ਲਿਖਿਆ, ਉਹ ਬੜਾ ਕਮਾਲ ਦਾ ਹੈ। ਕਹਿੰਦਾ ਕਿ ਕਾਲੇ ਖਾਨ ਗੁਰੂ ਸਾਹਿਬ ਦੇ ਉੱਪਰ ਪੈਂਦੇ ਖਾਂ ਤੇ ਉਸਦੇ ਜਵਾਈ ਕੁਤਬ ਖਾਨ ਦੀ ਮੌਤ ਤੋਂ ਬਾਅਦ ਵਾਰ ਕਰਨ ਵਾਸਤੇ ਆਉਂਦਾ ਹੈ। ਤੇ ਕਹਿੰਦਾ ਮੈਂ ਸੋਚਿਆ ਕਿ ਗੁਰੂ ਪਾਤਸ਼ਾਹ ਵਾਰ ਕਰਨਗੇ, ਪਰ ਗੁਰੂ ਪਾਤਸ਼ਾਹ ਨੇ ਵਾਰ ਨਹੀਂ ਕੀਤਾ। ਕਹਿੰਦੇ ਕਾਲੇ ਖਾਂ ਵਾਰ ਕਰ। ਕਹਿੰਦਾ ਕਾਲੇ ਖਾਨ ਨੇ ਵਾਰ ਕੀਤਾ। ਉਹ ਉਸ ਜੰਗ ਨੂੰ ਵੇਖ ਰਿਹਾ, ਉਹ ਸਮਕਾਲੀ ਹੈ, ਉਹਦੇ ਸਾਹਮਣੇ ਘਟਨਾ ਵਾਪਰੀ ਹੈ। ਕਹਿੰਦਾ ਹੈ ਕਿ ਜਦੋਂ ਉਹਨੇ ਇੱਕ ਵਾਰ ਕੀਤਾ, ਗੁਰੂ ਸਾਹਿਬ ਨੇ ਰੋਕਿਆ। ਕਹਿੰਦਾ ਮੈਂ ਸੋਚਿਆ ਹੁਣ ਗੁਰੂ ਪਾਤਸ਼ਾਹ ਦੂਜਾ ਵਾਰ ਕਰਨਗੇ, ਕਿਉਂਕਿ ਯੁੱਧ ਨੀਤੀ ਪਹਿਲਾਂ ਤਾਂ ਕਹਿੰਦੀ ਹੈ ਪਹਿਲਾ ਵਾਰ ਕਰ ਦਿਓ, ਨਹੀਂ ਤੇ ਯੁੱਧ ਨੀਤੀ ਦਾ ਅਸੂਲ ਹੈ ਕਿ ਪਹਿਲਾ ਵਾਰ ਡੱਕਣ ਤੋਂ ਬਾਅਦ ਦੂਜਾ ਵਾਰ ਦੁਸ਼ਮਣ ਤੇ ਕਰੋ। ਪਰ ਕਹਿੰਦਾ ਮੈਂ ਹੈਰਾਨ ਰਹਿ ਗਿਆ। ਪਾਤਸ਼ਾਹ ਕਹਿੰਦੇ ਕਾਲੇ ਖਾਨ ਫਿਰ ਕੀ ਹੋਇਆ, ਤੇਰਾ ਇੱਕ ਵਾਰ ਅਜਾਈਂ ਚਲਾ ਗਿਆ, ਚੱਲ ਇੱਕ ਵਾਰ ਹੋਰ ਕਰ ਲੈ। ਕਾਲੇ ਖਾਨ ਨੇ ਇੱਕ ਵਾਰ ਹੋਰ ਕੀਤਾ, ਪਾਤਸ਼ਾਹ ਨੇ ਉਹ ਵੀ ਤਲਵਾਰ ਦੇ ਉੱਪਰ ਰੋਕ ਲਿਆ। ਕਹਿੰਦਾ ਮੈਂ ਸੋਚ ਲਿਆ ਪਾਤਸ਼ਾਹ ਹੁਣ ਤਾਂ ਗੁੱਸੇ 'ਚ ਆ ਕੇ ਵਾਰ ਕਰਨਗੇ ਨਾ, ਦੋ ਵਾਰ ਦੁਸ਼ਮਣ ਨੇ ਕੀਤੇ ਨੇ। ਕਹਿੰਦਾ ਮੈਂ ਹੈਰਾਨ ਰਹਿ ਗਿਆ, ਮੁਸਕਰਾ ਕੇ ਕਹਿੰਦੇ ਨੇ ਚੱਲ ਕਾਲੇ ਖਾਂ ਕੀ ਹੋ ਗਿਆ, ਤੇਰੇ ਦੋ ਵਾਰ ਅਜਾਈਂ ਚਲੇ ਗਏ, ਚੱਲ ਇੱਕ ਵਾਰ ਹੋਰ ਕਰ ਲਾ। ਕਾਲੇ ਖਾਨ ਨੇ ਤੀਜਾ ਵਾਰ ਕੀਤਾ, ਪਾਤਸ਼ਾਹ ਨੇ ਉਹ ਵੀ ਰੋਕ ਲਿਆ। ਤੇ ਕਹਿੰਦਾ ਹੁਣ ਜਦੋਂ ਪਾਤਸ਼ਾਹ ਨੇ ਚੌਥੀ ਵਾਰੀ ਵਾਰ ਕੀਤਾ ਨਾ, ਤੇ ਆਪਣੀ ਜ਼ਬਾਨ ਤੋਂ ਜਿਹੜੇ ਸ਼ਬਦ ਕਹੇ ਨੇ ਉਹ ਫਾਰਸੀ ਦਾ ਲਿਖਾਰੀ ਲਿਖਦਾ ਹੈ। ਕਹਿੰਦਾ ਪਾਤਸ਼ਾਹ ਨੇ ਵਾਰ ਕੀਤਾ ਤੇ ਆਪਣੀ ਜ਼ਬਾਨ ਦੇ ਵਿੱਚੋਂ ਸ਼ਬਦ ਕਹੇ, ਜ਼ਦਨ ਈ ਨੇਸਤ ਬੱਲੋ ਜਦਨ ਈ ਅਸਤ, ਪੁੱਤਰਾ ਵਾਰ ਇੰਜ ਨਹੀਂ, ਵਾਰ ਇੰਜ ਕਰੀਦਾ। ਕਹਿੰਦਾ ਮੈਂ ਹੈਰਾਨ ਰਹਿ ਗਿਆ ਕਿ ਗੁਰੂ ਮੈਦਾਨੇ ਜੰਗ ਦੇ ਵਿੱਚ ਲੜ ਰਿਹਾ ਜਾਂ ਦੁਸ਼ਮਣ ਨੂੰ ਵੀ ਯੁੱਧ ਕਲਾ ਸਿਖਾ ਰਿਹਾ। ਵੀ ਇਹੋ ਜਿਹਾ ਰਹਿਮ ਦਾ ਮੁਜੱਸਮਾ ਕੌਣ ਹੋ ਸਕਦਾ ਹੈ ਜਿਹੜਾ ਦੁਸ਼ਮਣ ਦੇ ਉੱਪਰ ਵਾਰ ਕਰਨ ਲੱਗਾ ਵੀ ਇਹ ਗੱਲ ਕਹਿ ਰਿਹਾ ਹੈ ਕਿ ਪੁੱਤਰਾ ਵਾਰ ਇੰਜ ਨਹੀਂ, ਵਾਰ ਇੰਜ ਕਰੀਦਾ। ਸੋ ਇਹ ਜਿਹੜੀ ਰਹਿਮਤ ਸਾਨੂੰ ਗੁਰਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਸ਼ਾਇਦ ਦੁਨੀਆ ਦੇ ਕਿਸੇ ਇਤਿਹਾਸਕਾਰੀ ਦੇ ਵਿੱਚ ਸਾਨੂੰ ਨਜ਼ਰ ਨਹੀਂ ਆਉਂਦੀ। ਔਰ ਸਭ ਤੋਂ ਵੱਡੀ ਗੱਲ ਕਿ ਛੇਵੇਂ ਪਾਤਸ਼ਾਹ ਨੇ ਆਪਣੇ ਜੀਵਨ ਦੇ ਵਿੱਚ ਹਰ ਗੱਲ ਨੂੰ ਇੰਨੇ ਪ੍ਰਮਾਣਾਂ ਸਹਿਤ ਸਾਡੇ ਸਾਹਮਣੇ ਰੱਖਿਆ ਹੈ। ਜਦੋਂ ਪਹਿਲੀ ਜੰਗ ਹੋਈ, ਮੁਖਲਿਸ ਖਾਨ ਜਿਹੜਾ ਉਸ ਵੇਲੇ ਲਾਹੌਰ ਦਾ ਸੂਬੇਦਾਰ ਸੀ, ਉਹਦਾ ਨਾਇਬ ਸੂਬੇਦਾਰ ਕਲੀਜ਼ ਖਾਨ ਸੀ। ਇਹ ਸ਼ਿਕਾਰ ਖੇਡ ਰਹੇ ਨੇ ਜਿੱਥੇ ਅੱਜ ਖਾਲਸਾ ਕਾਲਜ ਹੈ। ਤੇ ਖਾਲਸਾ ਕਾਲਜ ਜਦੋਂ ਉਹ ਸ਼ਿਕਾਰ ਖੇਡ ਰਹੇ ਨੇ, ਉਧਰੋਂ ਗੁਰੂ ਸਾਹਿਬ ਵੀ ਆਪਣੇ ਸਿੱਖਾਂ ਦੇ ਨਾਲ ਸ਼ਿਕਾਰ ਵਾਸਤੇ ਗਏ ਨੇ। ਤੇ ਮੁਖਲਿਸ ਖਾਨ ਦਾ ਉਡਾਇਆ ਹੋਇਆ ਜਿਹੜਾ ਬਾਜ ਸੀ, ਉਹ ਸਿੱਖਾਂ ਦੇ ਗੁਰੂ ਦੇ ਉਡਾਏ ਹੋਏ ਬਾਜ ਨੇ ਜ਼ਮੀਨ ਤੇ ਸੁੱਟ ਦਿੱਤਾ। ਸਿੱਖ ਬਾਜ ਫੜ ਕੇ ਲੈ ਆਏ। ਆਪਣੇ ਆਪ ਦੇ ਵਿੱਚ ਇਹ ਇਸਲਾਮੀ ਰਾਜ ਦੀ ਬੜੀ ਵੱਡੀ ਹਤਕ ਸੀ ਕਿ ਉਹਦੇ ਬਾਜ ਦੀ ਸ਼ਿਕਸਤ ਹੋਈ ਹੈ। ਉਸ ਨੇ ਆਪਣੇ ਫੌਜਦਾਰ, ਆਪਣੇ ਅਹਿਲਕਾਰ ਗੁਰੂ ਸਾਹਿਬ ਦੇ ਕੋਲ ਭੇਜੇ ਕਿ ਪਾਤਸ਼ਾਹ, ਸਾਡਾ ਬਾਜ ਵਾਪਸ ਕਰ ਦਿਓ।
ਤੇ ਜਿਹੜੇ ਸਾਡੇ ਵਰਗੇ ਢਿੱਲੇ ਜਿਹੇ ਸਿੱਖ ਸੀ ਨਾ, ਉਹਨਾਂ ਨੇ ਵੀ ਕਿਹਾ, ਪਾਤਸ਼ਾਹ, ਬਾਜ ਵਾਪਸ ਕਰ ਦਈਏ, ਅਸੀਂ ਪੰਛੀ ਤੋਂ ਲੜਾਈ ਕਿਉਂ ਲੜਨੀ ਹੈ? ਤੇ ਗੁਰੂ ਸਾਹਿਬ ਨੇ ਜਿਹੜੇ ਸ਼ਬਦ ਕਹੇ ਨੇ, ਗੁਰੂ ਸਾਹਿਬ ਨੇ ਕਿਹਾ, ਤੁਹਾਨੂੰ ਇਹ ਪੰਛੀ ਨਜ਼ਰ ਆ ਰਿਹਾ ਹੈ, ਪਰ ਮੈਨੂੰ ਇਸ ਬਾਜ ਦੇ ਵਿੱਚੋਂ ਤਾਜ ਦੀ ਵਿਚਾਰਧਾਰਾ ਨਜ਼ਰ ਆ ਰਹੀ ਹੈ। ਗੁਰੂ ਸਾਹਿਬ ਨੇ ਜਿਹੜੇ ਸ਼ਬਦ ਕਹੇ ਨੇ ਨਾ, ਉਹ ਨੇ ਤਿਨ ਤੇ ਬਾਜ ਨਾਹੀ ਅਬ ਦੇਨਾ, ਅਬ ਤਾਜ ਰਾਜ ਤਿਨ ਤੇ ਸਭ ਲੇਨਾ। ਗੱਲ ਬਾਜ ਦੀ ਨਹੀਂ ਹੈ, ਗੱਲ ਰਾਜ ਔਰ ਤਾਜ ਦੀ ਹੈ। ਔਰ ਬਾਜ ਸਾਡੇ ਸਿੱਖ ਸੰਕਲਪ ਦੇ ਨਾਲ ਜੁੜਿਆ ਹੋਇਆ ਇੱਕ ਪੰਛੀ ਹੈ। ਇਹ ਕੇਵਲ ਇੱਕ ਪੰਛੀ ਨਹੀਂ ਹੈ, ਇਹ ਸਿੱਖਾਂ ਦੀ ਵਿਚਾਰਧਾਰਾ ਦਾ ਸੂਚਕ ਹੈ। ਛੇਵੇਂ ਪਾਤਸ਼ਾਹ ਨੇ ਬਾਜ ਰੱਖਿਆ, ਸੱਤਵੇਂ ਪਾਤਸ਼ਾਹ ਨੇ ਬਾਜ ਰੱਖਿਆ, ਨੌਵੇਂ ਪਾਤਸ਼ਾਹ ਨੇ ਬਾਜ ਰੱਖਿਆ ਔਰ 10ਵੇਂ ਪਾਤਸ਼ਾਹ ਨੂੰ ਅਸੀਂ ਪਿਆਰ ਦੇ ਨਾਲ ਕਹਿੰਦੇ ਬਾਜਾਂ ਵਾਲੇ ਆ। ਕਿਉਂ? ਕਿਉਂਕਿ ਬਾਜ਼ ਦੇ ਜਿਹੜੇ ਗੁਣ ਨੇ ਸਾਡੀ ਸਿੱਖੀ ਦੀ ਆਜ਼ਾਦ ਰਾਜਸੀ ਵਿਚਾਰਧਾਰਾ ਦੇ ਨਾਲ ਮੇਲ ਖਾਂਦੇ ਨੇ। ਬਾਜ਼ ਦਾ ਪਹਿਲਾ ਗੁਣ ਹੈ, गुजर औकात कर लेता है वो कोहो बियाबां में, शाही के लिए जिल्लत है कारे आशियां बंदी। ਬਾਜ ਕਦੀ ਵੀ ਪਿੰਜਰੇ ਵਿੱਚ ਨਹੀਂ ਰਹਿੰਦਾ। ਅੱਜ ਵੀ ਤੁਹਾਨੂੰ ਕਿਤੇ ਅਰਬ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲੇ, ਬਾਜ ਨੂੰ ਪਿੰਜਰੇ 'ਚ ਨਹੀਂ ਰੱਖਿਆ ਜਾਂਦਾ, ਕਮਰੇ 'ਚ ਰੱਖਿਆ ਜਾਂਦਾ। ਬਕਾਇਦਾ ਏਸੀ ਲਾਏ ਹੁੰਦੇ ਨੇ, ਉੱਥੇ ਗਰਮੀ ਹੈ। ਬਾਜ ਨੂੰ ਪਿੰਜਰੇ ਦੇ ਵਿੱਚ ਰੱਖੀਏ, ਜਾਂ ਉਹ ਪਿੰਜਰੇ ਨੂੰ ਤੋੜ ਦਿੰਦਾ ਜਾਂ ਉਹ ਆਪ ਮਰ ਜਾਂਦਾ। ਉਹ ਗੁਲਾਮੀ ਪਸੰਦ ਨਹੀਂ ਕਰਦਾ। ਇਹੀ ਸਿੱਖ ਦੀ ਵਿਚਾਰਧਾਰਾ ਕਿ ਪਰਾਧੀਨ ਸੁਪਨੇ ਸੁਖ ਨਾਹੀ। ਬਾਜ਼ ਦਾ ਦੂਜਾ ਗੁਣ ਹੈ, परवाज़ है दोनों की एक ही फिजा में, करगस का जहां और है, शाही का जहां और। ਬਾਜ ਭੁੱਖਾ ਮਰ ਜਾਵੇਗਾ, ਪਰ ਕਦੀ ਵੀ ਕਿਸੇ ਹੋਰ ਜਾਨਵਰ ਦਾ ਸ਼ਿਕਾਰ ਕੀਤਾ ਮਾਸ ਨਹੀਂ ਖਾਵੇਗਾ। ਇਹੀ ਸਿੱਖ ਦਾ ਵਿਚਾਰਧਾਰਾ ਦਾ ਅਸੂਲ ਹੈ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਬਾਜ਼ ਦਾ ਤੀਜਾ ਗੁਣ ਹੈ ਕਿ ਉਹ ਮਰਨ ਤੱਕ ਆਪਣੀ ਜ਼ਿੰਦਗੀ ਦੇ ਵਿੱਚ ਆਲਸ ਤੇ ਢਿੱਲਾਪਨ ਨਹੀਂ ਆਉਣ ਦਿੰਦਾ। हमामो कबूतर का भूखा नहीं मैं कि है जिंदगी बाज की ज़ाहिदाना, पलटना झपटना झपट कर लपटना, लहू गर्म रखने का है एक बहाना। ਬਾਜ ਆਪਣੀ ਜ਼ਿੰਦਗੀ ਦੇ ਅੰਤਮ ਸਮੇਂ ਤੱਕ ਆਪਣੀ ਜ਼ਿੰਦਗੀ 'ਚ ਆਲਸ ਨਹੀਂ ਆਉਣ ਦਿੰਦਾ। ਇਹੀ ਸਿੱਖ ਦੀ ਜ਼ਿੰਦਗੀ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ। ਉਹਦੀ ਜ਼ਿੰਦਗੀ 'ਚ ਕਿਸੇ ਤਰ੍ਹਾਂ ਦਾ ਕੋਈ ਆਲਸ ਨਹੀਂ। ਬਾਜ਼ ਦਾ ਅਗਲਾ ਗੁਣ ਹੈ, उकाबी रूह जब बेदार होती है नौजवानी में, नजर आती है उसको अपनी मंजिल आसमानों पर। नहीं तेरा ठिकाना कसरे सुल्तानी के गुंबद पर, तू शाही है बसेरा कर पहाड़ों की चट्टानों पर। ਬਾਜ ਬਹੁਤ ਉੱਚੀ ਜਗ੍ਹਾ ਦੇ ਉੱਪਰ ਬੈਠਦਾ ਹੈ, ਪਰ ਆਪਣੀ ਨਜ਼ਰ ਨੂੰ ਬਹੁਤ ਨੀਵੀਂ ਜਗ੍ਹਾ ਤੇ ਟਿਕਾ ਕੇ ਰੱਖਦਾ ਹੈ, ਜਿਸ ਤਰ੍ਹਾਂ ਸਿੱਖ ਦਾ ਮਨ ਨੀਵਾਂ ਤੇ ਮੱਤ ਉੱਚੀ ਹੈ। ਤੇ ਬਾਜ ਦਾ ਅਗਲਾ ਗੁਣ ਹੈ, ਜਿਹੜਾ ਅੱਜ ਸਾਡੇ ਚੋਂ ਗਵਾਚਦਾ ਜਾ ਰਿਹਾ ਹੈ। ਅਸੀਂ ਵੱਖ-ਵੱਖ ਡੇਰੇਦਾਰਾਂ ਤੇ ਪਖੰਡੀਆਂ ਦੀਆਂ ਭੇਡਾਂ ਬਣਦੇ ਜਾ ਰਹੇ ਹਾਂ। ਬਾਜ ਕਦੀ ਬਾਕੀ ਪੰਛੀਆਂ ਦੀ ਭੇਡ ਚਾਲ ਦਾ ਸ਼ਿਕਾਰ ਨਹੀਂ ਹੁੰਦਾ। तुंदी बादी से मत घबरा ऐ उकाब, ये तो चलती है तुझे ऊंचा उड़ाने के लिए। ਦੁਨੀਆ ਦੇ ਸਾਰੇ ਪੰਛੀ ਹਵਾ ਦੀ ਦਿਸ਼ਾ ਦੇ ਵਿੱਚ ਉੱਡਦੇ ਨੇ ਤੇ ਬਾਜ ਜਿਹੜਾ ਹਵਾ ਦੀ ਦਿਸ਼ਾ ਦੇ ਉਲਟ ਪਰਵਾਜ਼ ਭਰਦਾ ਹੈ।
ਸੋ ਇਹ ਬਾਜ ਦੇ ਕੁਝ ਗੁਣ ਨੇ ਜਿਹੜੇ ਸਿੱਖ ਦੀ ਵਿਚਾਰਧਾਰਾ ਦੇ ਨਾਲ ਮੇਲ ਖਾਂਦੇ ਨੇ। ਤੇ ਸਿੱਖਾਂ ਦੀ ਪਹਿਲੀ ਜੰਗ ਵੀ ਬਾਜ ਤੋਂ ਹੋਈ ਤੇ ਗੁਰੂ ਪਾਤਸ਼ਾਹ ਨੇ ਉਦੋਂ ਇਹ ਸ਼ਬਦ ਕਹਿ ਦਿੱਤੇ ਸੀ, ਤਿਨ ਤੇ ਬਾਜ ਨਹੀਂ ਅਬ ਦੇਣਾ, ਅਬ ਤਾਜ ਰਾਜ ਤਿਨ ਤੇ ਸਭ ਲੈਣਾ। ਤੇ 83 ਸਾਲ ਬਾਅਦ ਉਹ ਜਿਹੜੀ ਬਾਜ ਦੀ ਜੰਗ ਸੀ ਉਹ ਤਾਜ ਦੀ ਜੰਗ ਦੇ ਵਿੱਚ ਬਦਲੀ, ਜਦੋਂ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਹਗੜ੍ਹ ਕਿਲ੍ਹੇ ਦੇ ਉੱਪਰ ਝੰਡਾ ਝੁਲਾ ਕੇ ਖਾਲਸਾ ਰਾਜ ਦੀ ਰਾਜਧਾਨੀ ਬਣਾ ਕੇ ਇਹ ਗੱਲ ਕਹਿ ਦਿੱਤੀ, ਸਿੱਕਾ ਜਦਬਰ ਹਰ ਦੋ ਆਲਮ ਤੇਗ ਨਾਨਕ ਵਾਹਬ ਅਸਤ। ਇਹ ਗੁਰੂ ਨਾਨਕ ਦੀ ਤੇਗ ਦੀ ਵਿਚਾਰਧਾਰਾ ਹੈ। ਸੋ ਦਿੱਤਾ ਹੋਇਆ ਵਕਤ ਸਮਾਪਤ ਹੈ। ਮੈਂ ਤੁਹਾਡੇ 5 ਮਿੰਟ ਉੱਪਰ ਲੈ ਗਏ ਨੇ, ਮੈਂ ਕੀਰਤਨੀ ਜਥੇ ਦੇ ਵੀਰ ਸਾਹਿਬਾਨ ਕੋਲੋਂ ਮਾਫੀ ਤਲਬਦਾਰ ਹਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।